ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਬੀੜ ਰਾਊਕੇ ਪਿੰਡ ਦੇ ਵਿੱਚ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਹਾਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ ਮਿੱਤਰੋ, ਪਸ਼ੂ ਪਾਲਣ ਦਾ ਸ਼ੌਂਕ ਆ ਤੇ ਪਸ਼ੂ ਪਾਲਣ ਦਾ ਸ਼ੌਂਕ ਆ ਜਿਹੜਾ ਉਹ ਵੀ ਇੱਕ ਸੀਮਨ ਤੇ ਪ੍ਰੋਪਰ ਰਿਕਾਰਡ ਦੇ ਨਾਲ ਬਾਈ ਦੇ ਕੋਲੇ ਸਾਰੇ ਜਾਨਵਰ ਆ। ਕਹਿਣ ਤੋਂ ਭਾਵ ਇਹ ਆ ਵੀ ਸੁਧਰੀ ਹੋਈ ਬਰੀਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਹਾਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਤੁਹਾਨੂੰ ਜਾਨਵਰ ਦਿਖਾਉਣੇ ਸੀ ਵੈਸੇ ਦੋ, ਪਰ ਆਉਣ ਤੋਂ ਪਹਿਲਾਂ ਇੱਕ ਮੈਂਹ ਆ ਜਿਹੜੀ ਬਾਈ ਹੁਣਾਂ ਦੀ ਸੇਲ ਹੋ ਗਈ ਤੇ ਇੱਕ ਮੈਂਹ ਦਿਖਾਉਣੀ ਆ ਤੁਹਾਨੂੰ ਮਿੱਤਰੋ ਸੂਣ ਵਾਲੀ। ਤੇ ਜਾਨਵਰਾਂ ਨੂੰ ਵੈਸੇ ਕਾਫੀ ਆ ਜਾਨਵਰ ਬਾਈ ਹੁਣਾਂ ਦੇ ਕੋਲ, ਸਾਰੇ ਜਾਨਵਰਾਂ ਦੇ ਬਾਰੇ ਮੈਂ ਗੱਲਬਾਤ ਕਰ ਲੂੰਗਾ, ਕਿਉਂਕਿ ਜਿਹੜੇ ਭਰਾ ਨੂੰ ਸ਼ੌਂਕ ਹੁੰਦਾ ਜਾਨਵਰ ਰੱਖਣ ਦਾ ਜਾਂ ਜਾਨਵਰ ਪਾਲਣ ਦਾ, ਤਾਂ ਉਹਨੂੰ ਹਮੇਸ਼ਾ ਐਪਰੀਸ਼ੀਏਟ ਕਰਨਾ ਆਪਣਾ ਨਿੱਜੀ ਫਰਕ ਆ ਮਿੱਤਰੋ। ਗੱਲਬਾਤ ਕਰਦੇ ਆ ਆਪਾਂ, ਸਾਰੀ ਜਾਣਕਾਰੀ ਲਵਾਂਗੇ, ਕੀ ਡਿਟੇਲ ਆ, ਕੀ ਗੱਲਬਾਤ ਆ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ, ਕੀ ਨਾਮ ਆ ਬਾਈ ਦਾ, ਆਓ ਕਰਦੇ ਆ ਬਾਈ ਦੇ ਨਾਲ ਆਪਾਂ ਮੁਲਾਕਾਤ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਵੀਰੇ। ਠੀਕ ਆ, ਵਧੀਆ ਵੀਰੇ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂ, ਸਾਰੇ ਠੀਕ ਆ ਵੀਰੇ।
ਚਲੋ ਸ਼ੁਕਰ ਆ। ਅੱਛਾ ਬਾਈ, ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ।
ਨਾਮ ਨਾਮ ਜਗਰਾਜ ਸਿੰਘ ਜੀ।
ਜਗਰਾਜ ਸਿੰਘ, ਸਨ ਆਫ ਵੀਰੇ?
ਹਾਂ, ਭਾਨ ਸਿੰਘ ਸੰਧੂ।
ਠੀਕ ਆ। ਅੱਛਾ ਜਗਰਾਜ ਬਾਈ, ਫਿਰ ਪਸ਼ੂ ਪਾਲਣ ਦਾ ਸ਼ੌਂਕ ਆ ਜਿਹੜਾ ਕਦੋਂ ਤੋਂ ਪਾਈ ਬਾਈ?
ਆ ਮੁੱਢ ਤੋਂ ਹੀ ਆ ਵੀਰੇ।
ਮੁੱਢ ਤੋਂ ਹੀ ਆ, ਤੇ ਪ੍ਰੋਪਰ ਸੀਮਨ ਦੇ ਨਾਲ ਹੀ ਜਾਨਵਰ।
ਹਾਂ ਹਾਂ, ਸਾਰੇ ਸੀਮਨ ਦੇ ਨਾਲ ਆ ਜੀ।
ਠੀਕ ਆ। ਅੱਛਾ ਇੱਕ ਵਾਰੀ ਸਾਰੇ ਦੱਸ ਦਈਏ ਆਪਾਂ, ਜਿਹੜੇ ਉਹ ਗਾਂ ਤੋਂ ਬਿਨਾਂ ਪਹਿਲੇ ਪਾਸੇ ਕੱਟੀ ਖੜੀ ਹੈ, ਕਿਹੜੇ ਸੀਮਨ ਦੀ ਆ ਫਿਰ ਕਿਰਨ ਬਾਈ?
ਹਾਂਜੀ। ਆ ਗੋਪੀ ਦੀ ਆ ਜੀ।
ਗੋਪੀ ਕਿਹੜੇ ਦੀ? ਮੋਹਰਾ ਬਣਨ ਵਾਲੇ ਦੀ, ਜਗਜੀਤ ਜਿਹੜਾ ਡਾਕਟਰ ਜਗਜੀਤ ਉਹਦੇ ਸਾਹਮਣੇ ਦੀ ਹੈ।
ਹਾਂਜੀ। ਹਾਂਜੀ ਹਾਂਜੀ
ਠੀਕ ਹੈ ਬਾਈ, ਸਿੰਗ ਫਿਰ ਇਹ ਮਾਵਾਂ ਤੇ ਲੈ ਗਈਆਂ ਹਨਾ।
ਹਾਂਜੀ, ਸਾਰੇ ਇੱਕੋ ਜਿਹੇ ਉਵੇਂ ਅੱਡੋ ਅੱਡੀ ਮਾਵਾਂ ਤੇ ਹੀ ਆ ਜੀ।
ਠੀਕ ਆ। ਅੱਛਾ ਕਿੰਨੀ ਉਮਰ ਦੀ ਹੋ ਗਈ ਵੀਰੇ?
ਆਹ ਤਿੰਨਾਂ ਸਾਲਾਂ ਦੀ ਵੀਰੇ।
ਤਿੰਨਾਂ ਸਾਲਾਂ ਦੀ ਹੋ ਗਈ। ਹੁਣੇ ਅੱਗੇ ਗੱਭਣ ਵੀ ਆ ਬਾਈ?
ਹਾਂ ਹਾਂਜੀ, ਆ ਬਸ ਮਹੀਨਾ ਰਹਿ ਗਿਆ ਇਹਦਾ।
ਇੱਥੇ ਮਹੀਨਾ ਰਹਿ ਗਿਆ। ਅੱਛਾ ਇਹਦੇ ਕਿਹੜਾ ਲਵਾਤਾ ਫਿਰ ਬਾਈ ਐਤਕੀ?
ਹਾਂ, ਇਹਦੇ ਇਹਦੇ ਨਾਗ ਦਾ ਜੀ।
ਨਾਗ ਦਾ ਲੱਗਾ, ਕਿਆ ਬਾਤ।
ਹਾਂ ਜੀ, ਉਮਰ ਤਿੰਨਾਂ ਸਾਲਾਂ ਦੀ ਹੁਣ ਹੋ ਗਈ।
ਉਮਰ ਕਿੰਨੀ ਦੀ ਹੋ ਗਈ ਬਾਈ ਇਹ? ਤਿੰਨਾਂ ਸਾਲਾਂ ਦੀ ਹੋ ਗਈ।
ਹਾਂ ਹਾਂ ਵੀਰੇ, ਬਹੁਤ ਵਧੀਆ।
ਸਿੰਗ ਬੜਾ ਕਮਾਲ ਦਾ ਹਨਾ ਕੱਟੀ ਦਾ, ਵੇਖੀ ਨਜ਼ਦੀਕ ਕਰੀ ਪਤਾ ਨੇੜੇ ਮਾੜਾ ਜਿਹਾ, ਵੇਖੋ ਤੁਸੀਂ ਸਿੰਗ ਕਰ ਦੀ ਕੱਟੀ ਦਾ ਵੀ ਮਿੱਤਰ। ਠੀਕ ਆ ਬਾਈ। ਅੱਛਾ ਇਹ ਹੋ ਗਈ ਪਹਿਲੇ, ਤੇ ਆਹ ਦੋ ਨੰਬਰ ਤੇ ਕੱਟੀ ਆ ਜਿਹੜੀ ਵੀਰੇ, ਇਹ ਨਾਗ ਦੀ ਹੈ।
ਆਹ ਨਾਗ ਦੀ ਆ ਵੀਰੇ। ਹਾਂ, ਆਹ ਢਾਈਆਂ ਦੀ ਹੋ ਗਈ ਵੀਰੇ ਹੁਣ।
ਇਹ ਕਿੰਨੀ ਉਮਰ ਦੀ ਹੋ ਗਈ ਵੀਰੇ? ਠੀਕ ਹੈ। ਇਹ ਦੋਵੇਂ ਭੈਣਾਂ ਹੀ ਆ ਆਪਸ ਦੇ ਵਿੱਚ ਵੀ, ਮੰਨ ਲਓ ਇੱਕੋ ਮਾਂ ਦੇ ਪੇਟੋਂ ਆ।
ਹਾਂ ਹਾਂ, ਇੱਕੋ ਦੀਆਂ। ਹਾਂਜੀ
ਠੀਕ ਆ। ਇਹਨੂੰ ਕਰੀ ਇਹਦਾ ਵੀ ਸਿੰਗ ਇੱਕੋ ਜਿਹਾ ਹੈ ਨਾ।
ਹਾਂ ਵੀਰੇ,
ਇਹਦੀ ਫਿਰ ਮਾਂ ਕਿਹੜੀ ਇਹਨਾਂ ਦੀ ਬਾਈ?
ਉਹ ਵੇ ਖੜੀ।
ਉਹਦਾ ਵੀ ਸਿੰਗ ਚੰਗਾ ਹੋਊਗਾ ਫਿਰ ਹਨਾ।
ਹਾਂ, ਬਹੁਤ ਵਧੀਆ ਜੀ।
ਹੂੰ, ਠੀਕ ਆ ਬਾਈ, ਸਿੰਗ ਵੇਖੋ। ਅੱਛਾ ਇਹ ਗੱਭਣ ਹੋ ਗਈ ਵੀਰੇ ਕਿ ਨਹੀਂ?
ਹਾਂ ਵੀਰੇ, ਹੋ ਗਈ ਹੁਣ।
ਕਿਹੜੇ ਤੋਂ ਕਰਾਤੀ ਬਈ ਇਹ?
ਆ ਦੂਜੇ ਆ ਬਾਬਰ ਤੋਂ ਜੀ।
ਬਾਬਰ ਤੋਂ ਗੱਭਣ ਹੋ ਗਈ। ਠੀਕ ਆ ਬਾਈ।
ਹਾਂਜੀ
ਅੱਛਾ ਇਹ ਤਾਂ ਹੋ ਗਈਆਂ ਦੋ ਝੋਟੀਆਂ, ਜਿਹੜੀ ਪਹਿਲੇ ਪਾਸੇ ਮੈਂਹ ਇਹਨਾਂ ਦੀ ਮਾਂ ਵਾ ਉਹ ਹੈ।
ਹਾਂ ਹਾਂਜੀ,
ਠੀਕ ਆ ਵੀਰੇ, ਉਹ ਫਿਰ ਕਿੰਨਾ ਦੁੱਧ ਦੇ ਦਿੰਦੀ ਆ ਬਾਈ?
ਆਹ ਸੋਲਾਂ ਚ ਹੋਇਆ ਜੀ ਇਹਦਾ।
ਸੋਲਾਂ ਕਿਲੋ। ਠੀਕ ਆ। ਉਹ ਹੁਣ ਆਪ ਕਿਹੜੇ ਦੀ ਆ ਉਹ ਮਾਂ ਇਹਨਾਂ ਦੀ?
ਆ ਨਾਬ ਦੀ।
ਨਾ। ਠੀਕ ਆ ਬਾਈ। ਤੇ ਆਹ ਜਿਹੜੀ ਮੈਂਹ ਵੇਚਣੀ ਆਪਾਂ ਹੁਣ, ਇਹ ਕਿੰਨਵਾਂ ਸੂਆ ਸੂਣਾ ਵੀਰੇ ਇਹਨੇ?
ਹਾਂ, ਤੀਜੇ 'ਚ ਹੋਣਾ ਵੀਰੇ।
ਤੀਜਾ ਸੂਆ ਸੂਣਾ।
ਹਾਂ, ਨਾਬ ਦੀ ਆ ਗਈ ਪਹਿਲਾਂ, ਨਾਗ ਦੀ ਆਪ ਆਪ ਉਹਦੀ ਬੱਧਨੀ ਵਾਲੇ ਦੀ ਆ, ਬਲੀ ਦੀ ਜੀ।
ਇਹ ਕਿਹੜੇ ਸੀਮਨ ਦੀ ਆ ਗਈ ਬਈ ਆਪ? ਨਹੀਂ ਨਹੀਂ, ਆਪ ਇਹ ਜਿਹੜੀ ਆਪ ਬਲੀ ਦੀ ਆ ਹੈ।
ਹਾਂ,
ਠੀਕ ਆ। ਅੱਗੇ ਹੁਣ ਕਿਹੜਾ ਲਵਾਤਾ ਵੀਰੇ ਇਹਨੂੰ?
ਅੱਗੇ ਨਵਾਬ ਦਾ।
ਨਵਾਬ ਦਾ ਲਵਾਇਆ ਹੋਇਆ।
ਹਾਂ,
ਅੱਛਾ ਵੀਰੇ, ਇਹਨੇ ਕਿੰਨਾ ਦੁੱਧ ਦੇਤਾ ਸੀਗਾ ਬਾਈ ਪਹਿਲਾਂ?
ਇਹਦਾ ਪਹਿਲੇ ਦਾ ਦਿੱਤਾ ਬਾਰਾਂ ਤੇਰਾਂ, ਮਗਰ ਦੂਜੇ ਪੰਦਰਾਂ ਸੋਲਾਂ ਤੇ ਗਈ।
ਹਾਂ, ਪੰਦਰਾਂ ਸੋਲਾਂ ਕਿਲੋ ਦੂਜੇ ਸੂਏ ਦੇਗੀ।
ਹਾਂ, ਤੀਜਾ ਸੂਣਾ ਵੀਰੇ।
ਐਤਕੀ ਹੁਣ ਤੀਜਾ ਸੂਆ ਸੂੰਦੀ ਹੈ ਵੀਰੇ। ਠੀਕ ਆ ਬਈ, ਦਿਨ ਕਿੰਨੇ ਪਏ ਆ ਵੀਰੇ ਇਹਦੇ ਹਜੇ?
ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ।
ਪੰਦਰਾਂ ਤਰੀਕ ਨੂੰ ਦਿਨ ਪੂਰੇ। ਫਿਰ ਲੇਵਾ ਤਾਂ ਬਹੁਤ ਤਿਆਰ ਕਰ ਦਿੰਦੀ ਹੋਣੀ ਬਾਈ, ਪੂਰਾ ਜ਼ਬਰਦਸਤ ਹੈ।
ਹਾਂ, ਪੂਰਾ ਫੁੱਲ ਕੱਢਦੀ ਆ ਵੀਰੇ। ਹਾਂ, ਬਾਹਲੀ ਪੋਲੀ ਆਦਾ, ਕਹੇ ਜੀ ਗਾਂ ਚੋਲੀ, ਕਹੇ ਜੀ ਆ ਚੋਲੀ।
ਅੱਛਾ, ਚਵਾਈ ਚੁਈ ਕਿਵੇਂ ਆ ਬਾਈ? ਅੱਛਾ ਠੀਕ ਆ ਵੀਰੇ।
ਹੂੰ।
ਅੱਛਾ, ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਵੀ ਮੰਨ ਲਾ ਬਲੀ ਦਾ ਤਾਂ ਕਰਮ ਵਾਲੇ ਦਾ ਹੁਣ ਰਿਜ਼ਲਟ ਪੂਰਾ ਟੌਪ ਆ ਹਨਾ ਹਨਾ ਤੂੰ ਦਾ ਤਾਂ ਲੁਕਿਆ ਛੁਪਿਆ ਹੈ ਹੀ ਨਹੀਂ ਰਿਜ਼ਲਟ, ਲੋਕ ਭਾਲਦੇ ਫਿਰਦੇ ਆ ਜਾਨਵਰ ਉਹ ਸਭ।
ਹਾਂ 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 ਹਾਂ, ਬੜੀ ਬਹੁਤ ਵਧੀਆ ਵੀਰੇ। ਹਾਂ। ਨਾ ਉਹੀ ਆ। ਹਾਂ
ਅੱਛਾ, ਤੇ ਜੇ ਕੋਈ ਲੈਣ ਵਾਲਾ ਲੈ ਜਾਵੇ ਤੇ ਆਪਾਂ ਵੇਚਣੀ ਆ ਹਨਾ, ਤੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਕੋਈ ਲਾਂਭੇ ਦੀ ਗੁੰਜਾਇਸ਼ ਤਾਂ ਨਹੀਂ ਹੈਗੀ?
ਹਾਂ। ਨਹੀਂ ਨਹੀਂ, ਉਵੇਂ ਕੋਈ ਨਹੀਂ ਵੀਰੇ ਇਹਦੀ।
ਠੀਕ ਆ ਵੀਰੇ, ਠੀਕ ਆ ਬਾਈ। ਅੱਛਾ ਵੀਰੇ, ਇਹਦਾ ਰੇਟ ਫਿਰ ਆਪਾਂ ਕੀ ਤੈਅ ਕਰਾਂਗੇ?
ਫੋਨ ਤੇ ਕਰ ਲਾਂਗੇ ਵੀਰੇ।
ਫੋਨ ਤੇ ਤੈਅ ਕਰ। ਠੀਕ ਆ ਵੀਰੇ।
ਹਾਂ,
ਤੋਰੀ ਵੀਰੇ, ਕੱਢੀ ਬਾਹਰ ਨੂੰ ਮਾੜਾ ਖੋਲੀ ਇਹਨੂੰ। ਲੈ ਵੀ ਮਿੱਤਰੋ, ਕੱਦ ਬਹੁਤ ਆ ਮੈਂ ਦਾ, ਬਾਡੀ ਬਣਤਰ ਦੀ ਮੈਂ ਪੂਰੀ ਜ਼ਬਰਦਸਤ ਤਿਆਰੀ ਦੇ ਵਿੱਚ ਆ ਕਰਮ ਵਾਲੀ, ਕਿਉਂਕਿ ਹਜੇ ਪੰਦਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਤੇ ਤੁਸੀਂ ਇਹ ਸੋਚ ਲਓ ਵੀ ਮੈਂ ਛੇ ਤਰੀਕ ਨੂੰ ਇਹਨੂੰ ਕੈਮਰੇ ਦੀ ਅੱਖ ਵਿੱਚ ਕੈਦ ਕਰਦਾ ਪਿਆ। ਕਰ ਲਗਾ ਫੇਰ ਹੀ ਬੋਲੂੰਗਾ। ਲੈ ਮਿੱਤਰੋ, ਦੇਖ ਸਕਦੇ ਤੁਸੀਂ ਕੱਦ ਮੈਂ ਦਾ, ਬਾਡੀ ਬੂਡੀ ਦੀ ਮੈਂ ਪੂਰੀ ਪਲੀ ਸਭੀ ਕਰਮਾਂ ਵਾਲੀ। ਦੇਖੋ ਲੇਵਾ ਲੂਵਾ ਤਾਂ ਬਾਈ ਪੂਰਾ ਰਿਕਾਰਡ ਤੋੜ ਦੂੰ ਹਨਾ। ਇੱਧਰ ਨੂੰ ਹੋ ਜਾ ਗੇਟ ਵਾਲੇ ਪਾਸੇ, ਮੋੜ ਲੈ ਵੀਰੇ, ਬੰਨ ਦੇ ਬਾਈ, ਤੇਰੇ ਦਾ ਪੈਰ ਨਹੀਂ ਲੱਗਣ ਦਿੰਦੀ ਹਨਾ।
ਮੱਝ ਤਕੜੀ ਆ ਵੀਰੇ।
ਹਾਂ ਸਹੀ ਹੈ ਵੀਰੇ, ਬੰਨ ਦੇ ਬਾਈ ਇੱਥੇ ਬੰਨ ਦੇ, ਬੰਨ ਕੇ ਕਰੀ ਨੇੜੇ ਕੈਮਰਾ, ਡਰਦੀ।
ਹੂੰ ਹੂੰ। ਮੱਝ ਤਕੜੀ ਵਾਲੀ ਆ।
ਹੂੰ, ਬੰਨ ਲੈਂਦੇ, ਬੰਨ ਲੈਂਦੇ ਵੀਰੇ, ਬੰਨ ਲਾ ਵੀਰੇ, ਬੰਨ ਲਾ। ਐ ਨਾ ਫਿਰ ਬਾਈ ਮਾੜਾ ਜਿਹੜਾ ਬਦਲੀ ਦਾ ਆਪ ਵੀ ਕੱਦ ਬਹੁਤ ਸੀ, ਵੇਖ ਲਓ ਵੀ ਤੁਸੀਂ ਮੇਲਿਆਂ ਦੇ ਵਿੱਚ ਵੱਖਰਾ ਹੀ ਖੜਿਆ ਹੁੰਦਾ ਸੀ।
ਹੂੰ। ਉਹੀ ਆ, ਬਹੁਤ ਜ਼ਿਆਦਾ ਆ ਵੀਰੇ।
ਚਲੋ ਠੀਕ ਆ। ਹੂੰ। ਅੱਛਾ ਬਾਈ, ਇਹ ਲੇਵਾ ਜਿਹੜਾ ਇਹਦਾ ਹੁਣ ਢਿੱਲਾ ਪਾਣਾ ਜਿਵੇਂ ਹਨਾ, ਐ
ਨਾ ਨਾ ਨਾ, ਬਹੁਤ ਟਾਈਟ ਪੂਰਾ ਤੁਰਿਆ, ਫੁੱਲ ਹੋ ਜਾਂਦਾ ਵੀਰੇ, ਫਸ ਕੇ ਤੁਰਦੀ ਆ ਫੇਰ ਤਾਂ।
ਮਾਲਾ ਫਸ ਕੇ ਤੁਰਦੀ ਆ। ਠੀਕ ਆ ਬਾਈ, ਠੀਕ ਆ। ਲੈ ਬਾਈ ਜੈ ਸਿੰਘ, ਜੇ ਤੂੰ ਵੀ ਲੈਣੀ ਆ ਮੱਝ ਤੇ ਬਾਈ ਨਾਲ ਰਾਬਤਾ ਕਾਇਮ ਕਰ ਲਈ ਭਰਾ, ਤੇਰੇ ਸਾਹਣ ਦਿੱਤੀ ਆ।
ਹੂੰ।
ਸੋਲਾਂ ਕਿਲੋ ਦੁੱਧ ਖੁੱਲਾ ਡੁੱਲਾ ਬਾਈ ਨੇ ਦੂਜੇ ਸੂਏ ਦੇ ਹਾਂ ਚੋਇਆ ਹੋਇਆ, ਰਿਕਾਰਡ ਤੋੜ ਤੇ।
ਹਾਂ, ਚੋਇਆ ਵੀਰੇ।
ਐਤਕੀ ਦਾ ਬਾਈ ਅਠਾਰਾਂ ਉੱਨੀ ਨੂੰ ਜਾਵੜੂਗੀ ਕਿ ਨਹੀਂ?
ਜਾਊਗੀ ਵੀਰੇ, ਜਾਊਗੀ। ਸੇਵਾ ਵੱਧ ਅਗਲਾ ਕਰੇ, ਉਦੋਂ ਵੀ ਵੱਧ ਸਕਦੀ ਆ।
ਹਾਂ ਵੀ ਮਾੜਾ ਵੈਸੇ ਤਾਂ ਉਹਦੀਆਂ ਧੀਆਂ ਕਰਮਾਂ ਵਾਲੀਆਂ ਦੂਜੇ ਤੀਜੇ ਵੀਹ ਵੀਹ ਕਿਲੋ ਤੇ ਵੀ ਖੜੀਆਂ ਜਾ ਕੇ, ਬਾਈ ਬਾਈ ਕਿਲੋ ਵੀ ਦੁੱਧ ਚਵਾਇਆ ਹੋਇਆ ਲਾਈਵ ਦੇ ਵਿੱਚ ਉਹਨਾਂ ਨੇ।
ਹਾਂ, ਅਗਲੇ ਦੀ ਸੇਵਾ ਦੇ ਸਿਰ ਤੇ ਆ। ਹਾਂ ਹਾਂ ਹਾਂ, ਅਗਲੇ ਦੀ ਸੇਵਾ ਤੇ ਆ।
ਹਾਂ ਇਹ ਤਾਂ ਗੱਲ ਹੈ ਬਾਈ, ਖਵਾਉਣਾ ਪੈਂਦਾ ਕੁਝ ਹਨਾ।
ਹਾਂ
ਹੂੰ। ਅੱਛਾ ਵੀਰੇ, ਨੰਬਰ ਆਪਣਾ ਸਾਂਝਾ ਕਰੀਏ ਬਾਈ, ਨੰਬਰ ਜੀ
ਹਾਂ, ਚੁਰਾਨਵੇਂ ਛੇ ਸੈਂਤੀ ਅਠੱਤਰ ਪੰਜ ਸੌ ਉਣਾਨਵੇਂ।
ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਚੁਰਾਨਵੇਂ ਛੇ ਸੈਂਤੀ ਅਠੱਤਰ ਪੰਜ ਸੌ ਉਣਾਨਵੇਂ।
ਠੀਕ ਆ ਬਾਈ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ।
ਹਾਂ ਵੀਰੇ।
ਇਹ ਆਪ ਹੈਗੀ ਆ ਬਲੀ ਦੀ ਬੱਧਨੀ ਵਾਲੇ ਸਾਹਣ ਦੀ, ਅੱਗੇ ਇਹਨੂੰ ਲੱਗਾ ਹੋਇਆ ਨਵਾਬ ਦਾ, ਤੇ ਨਵਾਬ ਬੇਟ ਬੱਚਾ ਵਾ ਜਿਹੜਾ ਉਹ ਸਰਸਵਤੀ ਦਾ ਬੱਚਾ, ਉਹਦੇ ਸਰਸਵਤੀ ਮੱਝ ਜਿਹੜੀ ਆਲ ਇੰਡੀਆ ਚੈਂਪੀਅਨ ਮੈਂ ਆ, ਤੇ ਉਸ ਬਲੱਡ ਦੇ ਵਿੱਚੋਂ ਆ ਆਹ ਜਾਨਵਰ ਬਾਈ ਦੇ ਤੁਹਾਨੂੰ ਵੈਸੇ ਸ਼ੌਂਕ ਦੇ ਨਾਲ ਵਿਖਾ ਰਹੇ।
ਹਾਂ ਹਾਂ ਵੀਰੇ।
ਤੇ ਇੱਕ ਬਾਈ ਦੇ ਕੋਲੇ ਸੱਚ ਗਾਂ ਵੀ ਆ ਯਾਰ, ਉਹਦੇ ਬਾਰੇ ਵੀ ਗੱਲ। ਵੀਰੇ ਗਾਂ ਵੀ ਵੇਚਣੀ ਆ?
ਹਾਂ, ਵੇਚ ਦਾਂਗੇ ਵੀਰੇ।
ਠੀਕ ਆ ਵੀਰੇ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਬਾਈ?
ਇਹਨੂੰ ਡੇਢ ਮਹੀਨਾ ਹੋ ਗਿਆ ਵੀਰੇ।
ਅੱਛਾ, ਡੇਢ ਮਹੀਨਾ ਹੋ ਗਿਆ ਸੂਈ ਨੂੰ।
ਹਾਂ, ਹੈਗਾ ਦਸ ਕਿੱਲੋ ਪੂਰਾ।
ਕਿੰਨਾ ਦੁੱਧ ਤਿਆਰ ਆ ਗਾਂ ਦੇ ਥੱਲੇ? ਦਸ ਕਿਲੋ। ਬੱਚਾ ਇਹਦਾ ਕਿਹੜਾ ਵੀਰੇ?
ਆ ਵੇ ਖੜਾ ਵੀਰੇ।
ਠੀਕ ਆ ਬਾਈ, ਠੀਕ ਆ। ਚਵਾਈ ਚਵਾਈ ਦੀ ਕਿਵੇਂ ਆ ਵੀਰੇ?
ਚਵਾਈ ਦਾ ਬਹੁਤ ਪੋਲੇ ਵੀਰੇ, ਉਹੀ ਬਹਿ ਜਾਈਦਾ ਇਹਦੇ ਤਾਂ।
ਠੀਕ ਆ, ਕੱਢੀ ਬਾਹਰ ਨੂੰ ਵੀਰੇ ਮਾੜੀ ਜਿਹੀ ਬੈਠ ਨੂੰ। ਠੀਕ ਆ ਵੀਰੇ, ਦੂਜਾ ਸੂਆ ਸੂਈ ਹੈ ਕਿ ਪਹਿਲਣੀ ਆ ਬਾਈ?
ਆ ਤੀਜੇ ਆ ਵੀਰੇ।
ਤੀਜੇ ਸੂਏ ਆ, ਠੀਕ ਆ। ਮਦਰੀ ਡੋਲ ਚ ਆ ਗਈ ਹਨਾ।
ਹਾਂ ਵੀਰੇ।
ਹੂੰ। ਅੱਛਾ, ਇਹਦਾ ਰੇਟ ਵੀਰੇ ਕੀ ਰੱਖਿਆ ਯਾਰ?
ਹੈ। ਇਹਦਾ ਰੇਟ ਕੀ ਆ ਬਾਈ?
ਇਹਦਾ ਅਠੱਤੀ ਕੁ ਹਜ਼ਾਰ ਆ।
ਠੀਕ ਹੈ, ਅਠੱਤੀ ਹਜ਼ਾਰ। ਮਾਨਤਾਨ ਕਰ ਦੇਂਗੇ ਵੀਰੇ?
ਹਾਂ ਵੀਰੇ, ਕਰਾਂਗੇ।
ਠੀਕ ਹੈ, ਲਿਆ ਵੀਰੇ। ਲੈ ਮਿੱਤਰੋ, ਲੇਵੇ ਭਾਂਡੇ ਵਾਲੀ ਗੋਲ ਵੱਛੀ ਆ, ਦਸ ਕਿਲੋ ਦੁੱਧ ਆ। ਦੋ ਮਹੀਨੇ ਤਾਂ ਹੋ ਗਏ ਹੋਣਗੇ ਸੂਈ ਨੂੰ ਕਿ ਢਾਈ?
ਅ, ਨਹੀਂ, ਢਾਈ ਨਹੀਂ ਹੋਏ ਵੀਰੇ।
ਦੋ ਹੀ ਹੋਏ ਹੋਣਗੇ। ਅੱਛਾ, ਟੀਕਾ ਟੂਕਾ ਕੋਈ ਇਹ ਕਰਾਤੀ ਹੁੰਦੀ ਕਿ ਨਹੀਂ?
ਹਾਂ, ਦੋ ਦੇ ਨੇੜੇ ਆ। ਕੇਰਾਂ ਕਰਾਈ ਸੀ ਆਪਾਂ, ਐਵੇਂ ਕਹਿ ਦਈਏ।
ਕਿੰਨੇ ਦਿਨ ਹੋ ਗਏ?
ਚੈੱਕ ਹੋ ਗਿਆ ਇਹਨੂੰ ਪੰਦਰਾਂ ਵੀਹ ਦਿਨ ਜੀ।
ਠੀਕ ਹੈ ਵੀਰੇ। ਆਹੋ, ਕਈ ਵਾਰੀ ਅਗਲਾ ਕੋਈ ਗਰਮ ਚੀਜ਼ ਦਾ ਦਊਗਾ ਜਾਂ ਤੇ ਹੋਈ ਹੋਈ ਜਾਂਦਾ ਹਨਾ।
ਹਾਂ, ਐਵੇਂ ਆਪਾਂ।
ਹਾਂ, ਸਿਆਣੀ ਗੱਲ ਆ ਵੀਰੇ। ਲੈ ਮਿੱਤਰੋ, ਇਹਦੀ ਅਠੱਤੀ ਹਜ਼ਾਰ ਰੁਪਈਆ ਡਿਮਾਂਡ ਆ ਤੇ ਆ ਇਹਦੇ ਮਗਰ ਵੱਛਾ ਕਿ ਵੱਛੀ ਆ ਗਈ ਬਾਈ?
ਬੱਚਾ ਵੀਰੇ।
ਵੱਛਾ ਇਹਦੇ ਮਗਰ ਆ ਗਿਆ। ਨੰਬਰ ਸਕਰੀਨ ਦੇ ਉੱਤੇ ਆ। ਦੋ ਜਾਨਵਰ ਵਿਕਾਊ ਆ। ਪਿੰਡ ਆ ਜਿਹੜਾ ਬੀੜ ਰਾਊਕੇ, ਜ਼ਿਲ੍ਹਾ ਵਾਲਾ ਇਸ ਪਿੰਡ ਨੂੰ ਲੱਗਦਾ ਮੋਗਾ ਮਿੱਤਰੋ। ਬੀੜ ਸੌਰੀ ਬੱਧਨੀ ਕਲਾਂ ਵੀ ਇਸ ਪਿੰਡ ਦੇ ਨੇੜੇ ਪਿੰਡ ਆ, ਰਣੀਆਂ ਵੀ ਇਸ ਪਿੰਡ ਦਾ ਗਵਾਂਢੀ ਪਿੰਡ ਰਹਿ ਗਿਆ, ਰਾਊਕੇ ਕਲਾਂ ਵੀ ਇਸ ਪਿੰਡ ਦਾ ਗਵਾਂਢੀ ਪਿੰਡ ਰਹਿ ਗਿਆ ਤੇ ਸਿੱਧੀ ਸੜਕ ਆ ਜਿਹੜੀ ਨਿਹਾਲ ਸਿੰਘ ਵਾਲੇ ਨੂੰ ਵੀ ਨਿਕਲ ਜਾਂਦੀ ਆ। ਗੱਲਬਾਤ ਲਈ ਸਕਰੀਨ ਦੇ ਉੱਤੇ ਨੰਬਰ ਆ, ਜਿਹੜੇ ਭਰਾ ਨੂੰ ਜਾਨਵਰ ਪਸੰਦ ਆ ਸੰਪਰਕ ਕਰ ਸਕਦੇ ਆ। ਧੰਨਵਾਦ।